ਕੈਸਬ ਕਿੰਨਾ ਕੁ ਨੁਕਸਾਨ ਹੋਇਆ ਰਾਤ ਜਿਹੜਾ ਹਾਸਾ ਕਹਿੰਦੇ ਕਿ ਕੁਦਰਤੀ ਆਫਤਾ ਹੋਈ ਤੱਕ ਕਿੰਨੇ ਕਿ ਮਤਲਬ ਕਿ ਕਹਿੰ ਲੋ ਕਿ ਕੋਈ ਕਹਿੰ ਲੋ ਕਿ ਨੁਕਸਾਨ ਜਿੰਕੀ ਮਾਂ ਸੇਤ ਲੱਗਦੇ ਤਾਂ ਬੜੇ ਆਰਾਮ ਨਾਲ 10 12 ਸਕੂਟਰ ਖੜੇ ਸੀਗੇ 5-7 ਦਾ ਬਿਲਕੁਲ ਏਦਾਂ ਖਤਮ ਹੀ ਹੋ ਗਏ ਕਿਤਨ ਦੇ ਤੇ ਤੁਸੀਂ ਇੱਕ ਸਕੂਟਰ ਦੀ ਅੱਜ ਕੀਮਤ ਲਾਓ ਲੱਖ ਰੁਪਏ ਤੋਂ ਉੱਤੇ ਆ ਤੇ ਆਪਾਂ ਸੈਕੰਡ ਹੈਂਡ ਮਿਲ ਗਈ 50 ਜਾਂ ਤਾਂ ਕਿੱ데 ਨਹੀਂ ਗਿਆ ਤੇ 50 ਦਾ ਨੂੰ ਗੁਣਾ ਕਰ ਲੋ ਤੇ ਚਾ 5-5 ਲੱਖ ਤੋਂ ਹੀ ਵੰਜਾ ਇਹ ਜਿਹੜਾ ਰਾਤੀ ਜਿਹੜਾ ਦੀਵਾਰ ਡਿੱਗੀ ਆ ਮਤਲਬ ਕਿ ਕੁਦਰਤੀ ਆਫਤ ਮੰਨਦੇ ਕੀ ਕੋਈ ਟੈਕਨੀਕਲ ਕਾਰਨ ਮੰਨਦੇ ਦੇਖੋ ਜੀ ਦੋਨ ਕੁਦਰਤੀ ਆਫਤ ਦਾ ਇੱਕ ਹੈਗੀ ਹੈਗੀ ਆ ਪਰ ਜਿਹੜੀ ਟੈਕਨੀਕਲੀ ਜ਼ਿਆਦਾ ਆਪਸੀਂ ਮੰਨਦੇ ਆ ਟੈਕਨੀਕਲ ਕਿ ਕਿਤਾਬ ਮੰਨਦੇ ਕਿ ਟੈਕਨੀਕਲੀ ਇਹ ਕਰਕੇ ਮੰਨਦੇ ਆ ਜੀ ਇੱਕ ਨੰਬਰ ਦੁਕਾਨ ਜਿਹੜੀ ਸਾਡੇ ਮਾਲਕਾਂ ਦੇ ਕੋਲ ਐਸੇਲੇ ਕਬਜ਼ਾ ਆ ਉਹਨਾਂ ਨੇ ਇੱਥੇ ਕਿਸੇ ਨੂੰ ਲੌਕ ਆਫਟਰ ਕਰਨ ਵਾਸਤੇ ਦਿੱਤੀ ਹੋਈ ਆ ਉਹਨੇ ਆਪਣਾ ਇੱਕ ਰੱਤੇ ਤੇ ਵਿੱਚ ਗਿਆ ਜੀ ਚੱਪਲ ਦਾ ਉਹਨੂੰ ਪੇਪਰ ਨੂੰ ਜਿਹੜਾ ਵਢਾਇਆ ਉਹਨੇ ਵਢਾ ਕੇ ਉਹਨੇ ਕੰਧ ਢਾਈ ਆ ਪਿਛਲੀ ਕੰਧ ਢਾਈ ਆ ਉਹਦੇ ਨਾਲ ਪਿੰਪਲ ਪੂਰਾ ਛੱਲੇ ਤੱਕ ਗਿਆ ਜਿਹੜਾ ਉਹਦੇ ਨਾਲ ਕੀ ਆ ਕਿ ਮੁੜ ਕੇ ਉਸ ਤੋਂ ਬਾਅਦ ਉਹਨੂੰ ਖਿੱਚਿਆ ਇਹਨੇ ਜੜਾ ਨੂੰ ਕੱਢਣ ਵਾਸਤੇ ਟਰੈਕਟਰ ਦੇ ਨਾਲ ਜਦੋਂ ਟਰੈਕਟਰ ਨਾਲ ਕੋਈ ਜੀ ਆਣਾ ਤੁਸੀਂ ਖਿੱਚੋਗੇ ਤੇ ਨੇਚਰਲੀ ਆ ਕਿ ਉਹ ਉਹਦਾ ਬਿਲਡਿੰਗ ਨੂੰ ਕਮਜ਼ੋਰੀ ਆਣੀ ਆਣੀ ਔਰ ਸਾਦਾ ਲੈਂਡਰ ਹੀ ਕੱਟਾਇਆ ਕਹਿੰਦੇ ਕਿ ਕਿਤੇ ਕਿਤੇ ਕੁਦਰਤੀ ਆਫਟਰ ਨੰਨਾ ਟੈਕਨੀਕਲ ਕਾਰਨ ਵੀ ਹੈਗਾ ਜਿਹੜਾ ਕਿ ਨੁਕਸਾਨ ਹੋਇਆ ਗਿਆ 100% ਟੈਕਨੀਕਲ ਹੈਗਾ ਜੀ ਕਹਾ ਤਾਂ ਉਹ ਮਾਰਕੀਟ ਵਰ ਲੋਕੋ ਇਸ ਸਮिति ਦੇ ਪ੍ਰਸ਼ਾਸਨ ਨੂੰ ਲਿਖਤੀ ਸ਼ਿਕਾਇਤ ਦਿੱਤੀ ਜਾਊਗੀ ਬਿਲਕੁਲ ਦਵਾਵਾਂਗੇ ਵੀ ਅਸੀਂ ਸਾਰੇ ਆਪਾਂ ਚ ਮਿਲ ਕੇ ਕੱਲ ਨੂੰ ਆਪਾਂ ਲੈਟਰ ਲਿਖ ਕੇ ਆਪਾਂ ਦੇ ਕੇ ਆਵਾਂਗੇ ਕਿ ਪੂਰੇ ਉੱਤੇ ਪ੍ਰਸ਼ਾਸਨ ਨੂੰ ਕਿਹਾ ਵੀ ਸਾਨੂੰ ਕੋਈ ਹੋਰ ਦਾਨੀ ਵਾਲ ਨੁਕਸਾਨ ਨਾ ਹੋਵੇ ਤੇ ਇਹ ਜਿਹੜੀ ਜਿਹੜੀ ਉਹਨੇ ਦੁਕਾਨ ਜਿਹੜੀ ਉਹਨਾਂ ਨੇ ਕੀਤੀ ਆ ਉਹਦੀ ਕੰਧ ਹੈਗੀ ਆ ਉਹਦੀ ਰਿਪੇਅਰ ਕਰਾਵੇ ਤਾਂ ਕਿ ਉਹਨੂੰ ਸਪੋਰਟ ਰਵੇ ਲੈਂਟਰ ਨੂੰ ਕਿਉਂਕਿ ਉਹ ਲੈਂਟਰ ਨੂੰ ਸਪੋਰਟ ਦਾ ਰਹਿ ਹੀ ਨਹੀਂ ਗਈ ਜੇ ਪਿੱਛੋਂ ਉਹਨੇ ਕੰਧ ਖੜਦੀ ਤੇ ਹਵਾ ਦੇ ਵਿੱਚ ਇਹ ਲੈਂਟਰ ਕਿਆ ਨੁਕਸਾਨ ਕਿੰਨੇ ਹੋਇਆ ਕਿੰਨੇ ਕਿ ਕੈਲਫੀ ਮੈਕਲ ਜਿਹੜੇ ਹੈਗੇ ਦੁਆ ਦੇਖੋ ਮੈਂ ਤੁਹਾਨੂੰ ਇੱਕ ਤਾਂ ਪਟਾਣੀ ਕਰਿਆਣਾ ਸਟੋਰ ਹੈਗਾ ਉਹਦੀ ਸਕੂਟਰੀ ਪੂਰੀ ਬਿਲਕੁਲ ਨਵੀਂ ਜਿਹੀ ਹੋ ਗਈ ਆ ਇੱਕ ਮੰਡੀ ਦੇ ਲਾਲੇ ਜੀ ਉਹਨਾਂ ਸਕੂਟਰੀ ਗਈ ਆ ਟਿੰਕ ਇਲੈਕਟ੍ਰਿਕ ਹਰਮਨ ਇਲੈਕਟ੍ਰਿਕਲਸ ਵਾਲਾ ਮੁੰਡਾ ਉਹਦੀ ਸਕੂਟਰੀ ਗਈ ਆ ਇੱਕ ਮੇਰੇ ਕੋਲ ਦੁਕਾਨ ਤੇ ਮੁੰਡਾ ਕੰਮ ਕਰਦਾ ਮਿਸਟਰ ਸੁਮਿਤ ਕੁਮਾਰ ਉਹਦੀ ਵੀ ਸਕੂਟਰੀ ਬਿਲਕੁਲ ਹੀ ਖਤਮ ਹੋ ਗਿਆ ਇੱਕ ਆਕਾਲ ਹੈ ਇੱਕ ਇਲੈਕਟ੍ਰਿਕਲ ਦੇ ਨਾਲ ਮੁੰਡਾ ਹੈਗਾ ਉਹਦੀ ਸਕੂਟਰੀ ਚਲਾ ਗਿਆ ਕੁੱਲ ਮਿਲਾ ਕੇ 7-8 ਸਕੂਲੀਆਂ ਤੇ ਇਦਾਂ ਦੀਆਂ ਜੜੀਆਂ ਨਾ ਚੱਲਣ ਯੋਗ ਕੰਡੀਸ਼ਨ ਚਾਹੀ। ਸਰ ਕੀ ਨਾਮ ਹੈ ਜੀ ਆਪਣਾ? ਕਿਰਪਾਲ ਸਿੰਘ। ਹਾਂਜੀ ਸਰ ਇਹ ਜਿਹੜਾ ਮਾਰਕੀਟ ਦੀ ਰਾਤ ਤੇ ਦੁਆਰ ਡਿੱਗੀ ਹੈ ਹਨੇਰੀ ਕਰਕੇ ਇਹ ਕਿੰਨਾ ਕੁ ਨੁਕਸਾਨ ਹੋਇਆ ਤੇ ਕਿੰਨੇ ਕੁ ਦੁਕਾਨਾਂ ਦਾ ਜਿਹੜੇ ਕੀ ਦੁਆਰ ਸੀ। ਇਸੇ ਬਿਲਡਿੰਗ ਦੇ 35 ਸਾਲ ਤੋਂ ਰਹਿ ਰਹੇ ਹਾਂ ਜੀ। ਸਾਰੇ ਦੁਕਾਨਾਂ ਵਾਲੇ 11-12 ਦੁਕਾਨਾਂ ਇਹ ਇਪੀਸ਼ੀ ਐਪੀਸੋਡ ਆ ਦਰਖਜਾ ਹੋ ਗਿਆ ਬਈ ਇਹਨਾਂ ਨੇ ਉਹਨੂੰ ਕੁੱਟਣ ਦੀ ਕੋਸ਼ਿਸ਼ ਕੀਤੀ ਟਰੈਕਟਰ ਨੇ ਅੱਗੇ ਉਹਦੇ ਨਾਲ ਖਿੱਚਿਆ ਜਿਸ ਨਾਲ ਕਰਕੇ ਦੀਵਾਰ ਨੂੰ ਤੋੜਿਆ ਤੇ ਥੱਲੇ ਨੀਆਂ ਨੂੰ ਵੀ ਕਮਜ਼ੋਰ ਪਈਆਂ ਤੇ ਉੱਪਰ ਲੈਂਟਰ ਨੂੰ ਵੀ ਪ੍ਰੋਬਲਮ ਆਈ ਉਹਦੇ ਨਾਲ ਨੁਕਸਾਨ ਇਹ ਆ ਵੀ 7-8 ਸਕੂਟਰ ਥੱਲੇ ਖਲੋਤੇ ਪਏ ਜਿੰਨਾਂ ਉੱਤੇ ਡਿੱਗ ਪਿਆ ਇਹ ਵੀ ਜਾਣੀ ਕੋਈ ਨੁਕਸਾਨ ਨਹੀਂ ਹੋਇਆ ਕਿ ਕੋਈ ਜਾਨ ਨਹੀਂ ਗਈ ਕਿ ਕੋ ਥੱਲੇ ਉਹਦੇ ਡੈਥ ਹੋ ਸਕਦੀ ਤੇ ਇਹਨਾਂ ਦੇ ਬੰਦੇ ਦੀ ਉਸ ਵੇਲੇ ਉਹਦੇ ਵੱਡੀਆਂ-ਵੱਡੀਆਂ ਜਿਹੜੀਆਂ ਸਿੱਦਾ ਫਲੇ ਗਈ। ਵੀ ਜਵਾਨੀ ਦੀ ਪੂਰੀ ਪੂਰੀ ਦਵਾਤ ਰੇੜੇ। ਤੁਹਾਡਾ ਕਹਿਣ ਤਾਂ ਮਤ ਕਰ ਕੀ ਜਿਹੜੀ ਕੁਦਰਤੀ ਆਫਤ ਹੈ ਨਾ ਨਾਲ ਕਿਤੇ ਕਿਤੇ ਕਹ ਲੋ ਕਿ ਟੈਕਨੀਕਲ ਕਾਰਨ ਵੀ ਹੈਗੇ। ਅਜੇ ਜੀ ਹੈ ਹੀ ਟੈਕਨੀਕਲ ਕਾਰਨ ਜੇ ਉਹ ਪਿੱਛੇ ਦੀਵਾਰ ਨੂੰ ਨਾ ਪੂਰੀ ਤਰ੍ਹਾਂ ਖਿੱਚ ਦੇ। ਟਰੈਕਟਰ ਲਾ ਕੇ ਉਹਦੀ ਪਿਚਾਈ ਨਾ ਕਰ ਦੇ। ਇਹਨੂੰ ਨਾਂ ਯਰਗ ਪ੍ਰਿੰਦੀ ਤੇ ਕਦੀ ਵੀ ਨਹੀਂ ਹੋਣਾ ਚਾਹੀਦਾ। ਈਨ੍ਹੇ ਸਾਲਾਂ ਤੋਂ 23 ਸਾਲ ਤੋਂ ਅੱਗੇ ਤੇ ਡਿੱਗੀ ਰਹੀ। ਹੁਣ ਕਿੱਦਾਂ ਲੇਪਣਾ ਹੈ? ਸਰ ਕੀ ਨਾਮ ਹੈ ਆਪਣਾ? ਹਾਂਜੀ ਸਰ ਕੀ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ? ਨੁਕਸਾਨ ਤਾਂ ਕਾਫੀ ਹੋਇਆ ਜੀ ਤੇ ਸਿਕੂਟਰੀਆਂ ਬੜੀਆਂ ਸਹੀ ਵਰਕਰਾਂ ਦੀਆਂ ਹੋਰ ਕਾਫੀ ਉਹਨਾਂ ਦਾ 15 ਕੁ ਸਿਕੂਟਰੀਆਂ ਦਾ ਨੁਕਸਾਨ ਮੈਨੂੰ ਲੱਗਦਾ ਇਹ ਚਾਹ ਵਾਲਾ ਕੋਠਾ ਸੀ ਉਹਦਾ ਨੁਕਸਾਨ ਹੋਇਆ। ਕੁਸਪੀ ਤੋਂ ਇਹਨਾਂ ਨੇ ਜਿਹੜੀ ਕੰਮ ਬਹੁਤ ਲਾਬਰਵਾਈ ਨਾਲ ਕੀਤੀ ਆ ਉਹਦੇ ਕਰਕੇ ਹੋਇਆ ਬਿਲਕੁਲ ਕੋਈ ਉਹਦਾ ਕੋਈ ਮੋਟਿਕ ਨਹੀਂ ਸੀਗਾ ਕਿ ਉਹਨੇ ਜੜ ਨਹੀਂ ਕੁੱਟੀ ਸਿੱਧੇ ਟਰੈਕਟਰ ਨਾਲ ਖਿੱਚਤਾ ਉਹਦੇ ਨਾਲ ਸਾਰੀ ਬਿਲਡਿੰਗ ਦੀ ਨਹੀਂ ਕੋੜ ਹੋਈ ਇਹ ਅਸਮਤਾ ਦੇ ਨਾਲ ਕੋਈ ਸਾਥ ਨਹੀਂ ਕਰ ਰਹੀ ਕਹਿੰਦੇ ਮਤਲਬ ਕਿ ਚਲੋ ਜਿਹੜੀ ਕੁਦਰਤੀ ਹੱਤਤਾ ਹੈਗੀ ਹੈਗੀ ਕਿ ਤਰ੍ਹਾਂ ਕਿਤੇ ਤੁਹਾਡੀ ਦੁਕਾਨਾਂ ਤੇ ਵੀ ਕਬਜ਼ਾ ਕਰਨ ਦੀ ਇਹ ਗੱਲ ਹੋ